ਇਹ ਡੱਬਾ ਕੋਈ ਆਮ ਡੱਬਾ ਨਹੀਂ, ਬਹੁਤ ਖਾਸ ਡੱਬਾ ਹੈ। ਇਹ ਘਰਾਂ ਦੇ ਵਿੱਚ ਨਿੱਤ ਦਾ ਕਲੇਸ਼ ਹੈ ਜਿਹੜਾ ਉਸ ਨੂੰ ਮਿਟਾ ਸਕਦਾ ਹੈ। ਇਸ ਡੱਬੇ ਦੇ ਵਿੱਚ ਕੀ ਖਾਸ ਹੈ ਜਿਹੜਾ ਪਤੀ ਪਤਨੀ ਦੀ ਬਣਨ ਲੱਗ ਜੂ ਦੁਬਾਰਾ ਤੋਂ?
ਸਰ, ਇਹ ਵੈਦਿਕ ਮੈਨ ਪਾਵਰ ਆ ਜੀ। ਇਹ ਡੱਬਾ ਹੈ ਜਿਹੜਾ ਆਪਣੀ ਸੈਕਸ਼ੂਅਲ ਲਾਈਫ ਵਾਸਤੇ ਬਹੁਤ ਰਿਜ਼ਲਟ ਨੇ ਇਹਦੇ, ਤੇ ਇਹਦੇ ਵਿੱਚ ਦੇਸੀ ਕੁਦਰਤੀ ਪਿਓਰ ਜੜੀਆਂ ਬੂਟੀਆਂ ਨੇ।
ਮਾਰਕੀਟ ਦੇ ਵਿੱਚ ਬੜਾ ਕੁਝ ਮਿਲ ਹੀ ਜਾਂਦਾ, ਉਹ ਤਾਂ ਉੱਥੋਂ ਲੈ ਲੈਣਗੇ, ਫਿਰ ਇਹੀ ਕਿਉਂ ਖਰੀਦਣ?
ਇਹ ਪਿਓਰ ਦੇਸੀ ਜੜੀਆਂ ਬੂਟੀਆਂ ਨੇ, ਉਹ ਤੋਂ ਇਹ ਤਿਆਰ ਕੀਤਾ ਹੋਇਆ, ਜਿਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਇਹ ਪ੍ਰੋਡਕਟ ਕਿਉਂ ਲਿਆ ਜਾਊਗਾ ਤੇ ਇਹ ਦੂਜੇ ਪ੍ਰੋਡਕਟਾਂ ਨਾਲੋਂ ਫਰਕ ਕੀ ਹੈ ਇਹਦੇ ਵਿੱਚ?
ਸਰ, ਜੇਕਰ ਤੁਸੀਂ ਇਹ ਪ੍ਰੋਡਕਟ ਲੈਂਦੇ ਹੋ ਤਾਂ ਤੁਹਾਡੇ ਨਾਮ ਦੇ ਪਿੱਛੇ ਨਾ ਮਰਦ ਸ਼ਬਦ ਆ ਜਿਹੜਾ, ਮੇਰੀ ਗਾਰੰਟੀ ਹੈ ਵੀ ਉਹ ਕੱਟਿਆ ਜਾਊਗਾ। ਫੀਲਿੰਗ ਨਹੀਂ ਆਉਂਦੀ, ਉਹਦੇ ਵਾਸਤੇ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਸਰੀਰ ਦੇ ਵਿੱਚ ਕੋਈ ਕਮਜ਼ੋਰੀ ਆ, ਵੀਕਨੈਸ ਆ, ਸੁਭਾਅ ਚਿੜਚਿੜਾ ਏ, ਉਹਦੇ ਵਾਸਤੇ ਵੀ ਇਹਦਾ ਰਿਜ਼ਲਟ ਬਹੁਤ ਵਧੀਆ ਜੀ।
ਬਹੁਤ ਸਾਰੀਆਂ ਦਵਾਈਆਂ ਮਿਲਦੀਆਂ ਨੇ ਸੈਕਸ ਦੇ ਲਈ, ਆਪਣੀ ਜ਼ਿੰਦਗੀ ਠੀਕ ਰੱਖਣ ਦੇ ਲਈ, ਤੇ ਜਿੰਨਾ ਸਮਾਂ ਉਹ ਚੀਜ਼ ਨੂੰ ਵਰਤਦੇ ਨੇ ਉਨਾ ਟਾਈਮ ਉਹਨਾਂ ਦੀ ਜ਼ਿੰਦਗੀ 'ਚ ਥੋੜਾ ਬਹੁਤ ਸੁੱਖ ਮਿਲਦਾ, ਪਰ ਉਸ ਤੋਂ ਬਾਅਦ ਫੇਰ ਆਮ ਜ਼ਿੰਦਗੀ ਦੇ ਵਿੱਚ ਉਸੇ ਤਰੀਕੇ ਦਾ ਦੇਖਣ ਨੂੰ ਮਿਲਦਾ ਉਹਨਾਂ ਦੇ।
ਜਦੋਂ ਉਹਦਾ ਅਸਰ ਘਟ ਗਿਆ, ਆਪਾਂ ਫੇਰ ਉਵੇਂ ਦੇ ਉਵੇਂ ਹੀ। ਮਤਲਬ ਕਿ ਇੱਕ ਟੱਕਰਾਂ ਮਾਰਨੇ ਵਾਲਾ ਕੰਮ ਆ ਇਹਦਾ, ਮਤਲਬ ਨਾ ਕੋਈ ਤੁਹਾਨੂੰ ਸਾਈਡ ਇਫੈਕਟ ਆ। ਹੁਣ ਉਹ ਗੋਲੀ ਖਾਂਦੇ ਆ ਆਪਾਂ, ਇੱਕ ਪ੍ਰੋਬਲਮ ਨੂੰ ਦੂਰ ਕਰਦੇ ਆ, ਦਸ ਪ੍ਰੋਬਲਮ ਅਸੀਂ ਹੋਰ ਨਾਲ ਲੈ ਆਉਂਦੇ ਆ। ਜਿਵੇਂ ਉਹਨੇ ਕੀ ਕਰਨਾ, ਸਾਡੇ ਲੀਵਰ ਖਰਾਬ ਕਰ ਦੇਣਾ, ਗੁਰਦਿਆਂ ਦੀ ਮਤਲਬ ਪ੍ਰੋਬਲਮ ਆ ਜਿਹੜੀ ਉਹ ਆ ਜਾਊਗੀ ਸਾਨੂੰ।
ਨਸ਼ਾ ਛਡਾਉਣ ਵਾਲਿਆਂ ਤੇ ਇਲਜ਼ਾਮ ਲੱਗਦਾ ਹੈ ਕਿ ਉਹ ਇੱਕ ਨਸ਼ਾ ਤਾਂ ਛਡਾ ਆਉਂਦੇ ਨੇ ਪਰ ਉਹਨਾਂ ਨੂੰ ਮੈਡੀਕਲ ਨਸ਼ੇ ਤੇ ਲਾ ਆਉਂਦੇ ਨੇ, ਉਸ ਤਰੀਕੇ ਦੇ ਨਾਲ ਤਾਂ ਨਹੀਂ ਹੋਏਗਾ ਕਿ?
ਸਰ ਨਹੀਂ, ਇਹ ਦੇਸੀ ਆ, ਮਤਲਬ ਕੁਦਰਤੀ ਆ, ਕੁਦਰਤੀ ਉਹ ਇਹਦੇ ਵਿੱਚ ਜੜੀਆਂ ਬੂਟੀਆਂ ਪਾਈਆਂ ਜਾਂਦੀਆਂ ਨੇ, ਜਿਹਦਾ ਸਾਡੇ ਸਰੀਰ ਤੇ ਕੋਈ ਮਤਲਬ ਐਵੇਂ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ।
ਹੂੰ ਠੀਕ ਹੈ।
ਇਹਦਾ ਕੀ ਆ, ਕਿਸੇ ਪੌਦੇ ਦੀ ਜੜ ਲੈ ਲਈ, ਕਿਸੇ ਦੇ ਪੱਤੇ ਲੈ ਲਏ।
ਤੁਸੀਂ ਆਹ ਦਵਾਈ ਖਾ ਲਓ, ਤੁਹਾਡੇ ਅੰਗ ਜਿਹੜਾ ਅੰਗ ਹੈ ਉਹਦਾ ਸਾਈਜ਼ ਮੋਟਾ ਹੋ ਜਾਊਗਾ ਜਾਂ ਵੱਡਾ ਹੋ ਜਾਊਗਾ।
ਨਹੀਂ ਜੀ ਨਹੀਂ, ਇਹ ਉਹਦੇ ਵਿੱਚ ਨਹੀਂ ਕੰਮ ਕਰਦਾ, ਕਿਉਂਕਿ ਸਾਡੀ ਪਰਮਾਤਮਾ ਨੇ ਬਾਡੀ ਦਿੱਤੀ ਆ, ਬਾਡੀ ਦੇ ਹਿਸਾਬ ਨਾਲ ਹੀ ਸਾਡੇ ਅੰਗ ਪੈਰ ਨੇ। ਇਹ ਨਹੀਂ ਹੁੰਦਾ ਕਦੇ ਵੀ ਵੀ ਆਪਣੀ ਇੱਕ ਲੱਤ ਛੋਟੀ ਹੋ ਗਈ, ਇੱਕ ਵੱਡੀ ਹੋ ਗਈ।
ਜੇਕਰ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ ਜਾਂ ਤੁਰੰਤ ਆਰਡਰ ਕਰਦੇ ਹੋ ਤਾਂ ਤੁਹਾਨੂੰ ਗਿਫਟ ਹੈ, ਬਾਈ ਸ਼ਿਲਾ ਜੀ ਵੀ ਗਿਫਟ ਦੇਣਗੇ। ਤੁਸੀਂ Punjab Planet ਦੇ ਨਾਲ ਜੁੜ ਚੁੱਕੇ ਹੋ, ਮੈਂ ਆ ਸੁਖਵਿੰਦਰ ਸ਼ੇਰਗਿੱਲ। ਮੇਰੇ ਹੱਥ ਦੇ ਵਿੱਚ ਇਹ ਡੱਬਾ ਕੋਈ ਆਮ ਡੱਬਾ ਨਹੀਂ, ਬਹੁਤ ਖਾਸ ਡੱਬਾ ਹੈ। ਇਹ ਘਰਾਂ ਦੇ ਵਿੱਚ ਨਿੱਤ ਦਾ ਕਲੇਸ਼ ਹੈ ਜਿਹੜਾ ਉਸ ਨੂੰ ਮਿਟਾ ਸਕਦਾ ਹੈ। ਪਤੀ ਪਤਨੀ ਦੀ ਨਹੀਂ ਬਣਦੀ, ਇੱਕ ਦੂਜੇ ਦੇ ਖਿਜੇ ਰਹਿੰਦੇ ਨੇ, ਉਹਨਾਂ ਦਾ ਜਿਹੜਾ ਕਲੇਸ਼ ਹੈ ਉਹ ਮਿਟਾ ਸਕਦਾ ਹੈ। ਕਿਵੇਂ ਤੇ ਕਿਉਂ ਤੇ ਕੀ ਖਾਸ ਹੈ ਇਹਦੇ ਵਿੱਚ, ਇਸ ਬਾਰੇ ਗੱਲਬਾਤ ਕਰਾਂਗੇ। ਬਾਈ ਜੀ ਬਲਬੀਰ ਜੀ ਸਾਡੇ ਨਾਲ ਮੌਜੂਦ ਨੇ। ਬਾਈ ਜੀ, ਇਹ ਡੱਬਾ ਤਾਂ ਤੁਸੀਂ ਸਾਨੂੰ ਦੇਤਾ, ਇਸ ਡੱਬੇ ਦੇ ਵਿੱਚ ਕੀ ਖਾਸ ਹੈ ਜਿਹੜਾ ਪਤੀ ਪਤਨੀ ਦੀ ਬਣਨ ਲੱਗ ਜੂ ਦੁਬਾਰਾ ਤੋਂ?
ਸਰ, ਇਹ ਵੈਦਿਕ ਮੈਨ ਪਾਵਰ ਆ ਜੀ। ਇਹ ਡੱਬਾ ਹੈ ਜਿਹੜਾ ਆਪਣੀ ਸੈਕਸ਼ੂਅਲ ਲਾਈਫ ਵਾਸਤੇ ਬਹੁਤ ਰਿਜ਼ਲਟ ਨੇ ਇਹਦੇ, ਤੇ ਇਹਦੇ ਵਿੱਚ ਦੇਸੀ ਕੁਦਰਤੀ ਪਿਓਰ ਜੜੀਆਂ ਬੂਟੀਆਂ ਨੇ। ਮਤਲਬ ਇਹ ਜੀਵਨ ਸੁਧਾਰ ਕਹਿ ਸਕਦੇ ਹਾਂ ਇਹਨੂੰ ਆਪਾਂ ਵੀ, ਜੀਵਨ ਦੇ ਵਿੱਚ ਇੰਨੀ ਖੁਸ਼ਹਾਲੀ ਲਿਆ ਦੂਗਾ ਕਦੇ ਸੋਚੀ ਵੀ ਨਹੀਂ ਹੋਣੀ, ਜਿਹੜੇ ਬੰਦਿਆਂ ਨੂੰ ਇਹ ਪ੍ਰੋਬਲਮ ਆ ਜੀ।
ਅੱਛਾ, ਨਹੀਂ, ਮਾਰਕੀਟ ਦੇ ਵਿੱਚ ਬੜਾ ਕੁਝ ਮਿਲ ਹੀ ਜਾਂਦਾ, ਉਹ ਤਾਂ ਉੱਥੋਂ ਲੈ ਲੈਣਗੇ, ਫਿਰ ਇਹੀ ਕਿਉਂ ਖਰੀਦਣ?
ਸਰ, ਮੈਂ ਤੁਹਾਨੂੰ ਦੱਸ ਕੇ ਹਟਿਆ ਵੀ ਇਹ ਪਿਓਰ ਦੇਸੀ ਜੜੀਆਂ ਬੂਟੀਆਂ ਨੇ, ਉਹ ਤੋਂ ਇਹ ਤਿਆਰ ਕੀਤਾ ਹੋਇਆ, ਜਿਹਦਾ ਕੋਈ ਸਾਈਡ ਇਫੈਕਟ ਨਹੀਂ ਹੈਗਾ।
ਹੂੰ
ਤੇ ਇਹਨੇ ਤੁਹਾਨੂੰ ਮਤਲਬ ਇੱਕ ਪ੍ਰੋਬਲਮ ਤੁਹਾਡੀ ਇਹ ਤਾਂ ਠੀਕ ਕਰਨੀ ਹੈ, ਨਾਲ ਪਤਾ ਨਹੀਂ ਕਿੰਨੀਆਂ ਕੁ ਅਨੇਕਾਂ ਪ੍ਰੋਬਲਮਾਂ ਜਿਹੜੀਆਂ ਦੂਰ ਕਰ ਦੇਣੀਆਂ ਨੇ ਤੁਹਾਡੀ।
ਅੱਛਾ, ਹੋਰ ਕੀ ਕੀ ਸਮੱਸਿਆ ਠੀਕ ਕਰਦਾ?
ਸਰ, ਜਿਵੇਂ ਸ਼ੁਕਰਾਣੂਆਂ ਵਗੈਰਾ ਦੀ ਕਮੀ ਆ, ਬੱਚਾ ਵਗੈਰਾ ਨਹੀਂ ਕਿ ਕੋਈ ਮਤਲਬ ਹੁੰਦਾ ਕਿਸੇ ਦੇ, ਉਹਦੇ ਵਾਸਤੇ ਯੂਜ਼ ਕਰ ਸਕਦੇ ਆ। ਟੈਸਟਰੋਨ ਬੂਸਟ ਅਪ ਕਰਦਾ, ਬਹੁਤ ਰਿਜ਼ਲਟ ਆ ਉਹਦੇ ਵਾਸਤੇ। ਤੇ ਸਰੀਰਕ ਕਮਜ਼ੋਰੀ ਆ, ਫੀਲਿੰਗ ਵਗੈਰਾ ਨਹੀਂ ਆਉਂਦੀ ਹੈਗੀ, ਤੇ ਉਹ ਐਵੇਂ ਦੇ ਰਿਜ਼ਲਟ ਨੇ ਜਿਹੜੇ ਬਹੁਤ ਵਧੀਆ ਰਿਜ਼ਲਟ ਨੇ।
ਅੱਛਾ, ਬਹੁਤ ਥਾਵਾਂ ਤੇ ਸੜਕਾਂ ਤੇ, ਉਂਝ ਤਾਂ ਸਾਡੇ ਸਮਾਜ 'ਚ ਕਿਹਾ ਜਾਂਦਾ ਕਿ ਔਰਤ ਕਮਜ਼ੋਰ ਹੈ, ਪਰ ਸੜਕਾਂ ਤੇ ਲਿਖਿਆ ਪਿਆ ਹੁੰਦਾ ਥਾਂ ਥਾਂ ਤੇ ਮਰਦਾਨਾ ਕਮਜ਼ੋਰੀ ਦੀ ਦਵਾਈ ਇੱਥੇ ਲੈਣ ਲਈ ਮਿਲੋ, ਤੇ ਉਹ ਉਹ ਵੀ ਬਹੁਤ ਵਿਕਰੀ ਹੈ, ਮੈਡੀਕਲ ਵੀ ਵਿਕਰੀ ਹੈ, ਤੇ ਇਹ ਪ੍ਰੋਡਕਟ ਕਿਉਂ ਲਿਆ ਜਾਊਗਾ ਤੇ ਇਹ ਦੂਜੇ ਪ੍ਰੋਡਕਟਾਂ ਨਾਲੋਂ ਫਰਕ ਕੀ ਹੈ ਇਹਦੇ ਵਿੱਚ?
ਸਰ, ਜੇਕਰ ਤੁਸੀਂ ਇਹ ਪ੍ਰੋਡਕਟ ਲੈਂਦੇ ਹੋ ਤਾਂ ਤੁਹਾਡੇ ਨਾਮ ਦੇ ਪਿੱਛੇ ਨਾ ਮਰਦ ਸ਼ਬਦ ਆ ਜਿਹੜਾ, ਮੇਰੀ ਗਾਰੰਟੀ ਆ ਵੀ ਉਹ ਕੱਟਿਆ ਜਾਊਗਾ,
ਹੂੰ ਅੱਛਾ, ਨਾ ਮਰਦਾਂ ਨੂੰ ਤੁਸੀਂ ਮਰਦ ਬਣਾਉਂਦੇ।
ਮਰਦ ਬਣਾਊਗੀ। ਹਾਂਜੀ
ਤੇ ਜਿਹੜਾ ਜਿਵੇਂ ਬਹੁਤ ਵਾਰ ਦੇਖਣ ਨੂੰ ਮਿਲਦਾ ਹੈ ਕਿ ਇਹ ਤਾਂ ਸਮੱਸਿਆ ਹੋ ਗਈ ਜਿਨ੍ਹਾਂ ਨੂੰ ਫਿਜ਼ੀਕਲ ਸਮੱਸਿਆ, ਇੱਕ ਬਹੁਤ ਸਾਰੀ ਕੈਟਾਗਰੀ ਹੈ ਕਿ ਅੱਜ ਦੇ ਦੌਰ ਦੇ ਵਿੱਚ ਸਟ੍ਰੈਸ ਬਹੁਤ ਹੈ, ਕੰਮ ਬਹੁਤ ਹੈ, ਸਵੇਰ ਤੋਂ ਸ਼ਾਮ ਤੱਕ ਭਾਵੇਂ ਉਹ ਮੇਲ ਹੈ ਭਾਵੇਂ ਫੀਮੇਲ ਹੈ, ਉਹ ਬੈਠੇ ਰਹਿੰਦੇ ਨੇ, ਕੰਮ ਕਰਦੇ ਰਹਿੰਦੇ ਨੇ, ਉਹਨਾਂ ਦਾ ਮਨ ਨਹੀਂ ਕਰਦਾ ਜਾਂ ਫੀਲਿੰਗ ਨਹੀਂ ਆਉਂਦੀ, ਉਹਨਾਂ ਲਈ ਵੀ ਸਹਾਈ ਹੈ ਇਹ?
ਹਾਂਜੀ ਹਾਂਜੀ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਚੁੱਕਿਆ ਵੀ ਫੀਲਿੰਗ ਨਹੀਂ ਆਉਂਦੀ, ਉਹਦੇ ਵਾਸਤੇ ਵੀ ਆਪਾਂ ਯੂਜ਼ ਕਰ ਸਕਦੇ ਹਾਂ। ਸਰੀਰ ਦੇ ਵਿੱਚ ਕੋਈ ਕਮਜ਼ੋਰੀ ਆ, ਵੀਕਨੈਸ ਆ, ਸੁਭਾਅ ਚਿੜਚਿੜਾ ਏ, ਉਹਦੇ ਵਾਸਤੇ ਵੀ ਇਹਦਾ ਰਿਜ਼ਲਟ ਬਹੁਤ ਵਧੀਆ ਜੀ।
ਅੱਛਾ, ਤੁਸੀਂ ਮਾਰਕੀਟ ਦੇ ਵਿੱਚ ਜਿਹੜੀਆਂ ਦਵਾਈਆਂ ਆਉਂਦੀਆਂ ਨੇ, ਬਹੁਤ ਸਾਰੀਆਂ ਦਵਾਈਆਂ ਮਿਲਦੀਆਂ ਨੇ ਸੈਕਸ ਪ੍ਰੋਡਕਟ, ਸੈਕਸ ਦੇ ਲਈ, ਆਪਣੀ ਜ਼ਿੰਦਗੀ ਠੀਕ ਰੱਖਣ ਦੇ ਲਈ, ਆਪਣੀ ਜ਼ਿੰਦਗੀ ਨੂੰ ਖੁਸ਼ਹਾਲ ਬਣਾਉਣ ਦੇ ਲਈ, ਇਸ ਤਰੀਕੇ ਦੀਆਂ ਬਹੁਤ ਸਾਰੀਆਂ ਮਸ਼ਹੂਰੀਆਂ ਲੋਕ ਦੇਖ ਚੁੱਕੇ ਨੇ, ਖਰੀਦ ਵੀ ਚੁੱਕੇ ਨੇ, ਵਰਤ ਵੀ ਚੁੱਕੇ ਨੇ, ਪਰ ਬਹੁਤ ਵਾਰ ਦੇਖਣ ਨੂੰ ਮਿਲਿਆ ਕਿ ਜਿੰਨਾ ਸਮਾਂ ਉਸ ਦਵਾਈ ਨੂੰ ਖਾਧਾ ਜਾਂਦਾ ਤੇ ਜਿੰਨਾ ਸਮਾਂ ਉਹ ਚੀਜ਼ ਨੂੰ ਵਰਤਦੇ ਨੇ, ਉਨਾ ਟਾਈਮ ਉਹਨਾਂ ਦੀ ਜ਼ਿੰਦਗੀ 'ਚ ਥੋੜ੍ਹਾ ਬਹੁਤ ਸੁੱਖ ਮਿਲਦਾ, ਪਰ ਉਸ ਤੋਂ ਬਾਅਦ ਫੇਰ ਆਮ ਜ਼ਿੰਦਗੀ ਦੇ ਵਿੱਚ ਉਸੇ ਤਰੀਕੇ ਦਾ ਦੇਖਣ ਨੂੰ ਮਿਲਦਾ ਉਹਨਾਂ ਦੇ ਨਾਲ।
ਹਾਂਜੀ ਸਰ, ਇਹ ਤੁਹਾਡੀ ਜਿਹੜਾ ਕੁਐਸਚਨ ਆ ਬਹੁਤ ਵਧੀਆ ਏ, ਕਿਉਂਕਿ ਜਿਹੜੀ ਆਪਾਂ ਮਾਰਕੀਟ ਦੇ ਵਿੱਚੋਂ ਕੈ ਮਤਲਬ ਗੋਲੀ ਲੈਂਦੇ ਆ, ਉਹਦੇ ਵਿੱਚ ਕੀ ਆ, ਕੈਮੀਕਲ ਪਾਇਆ ਜਾਂਦਾ। ਉਹਨੂੰ ਆਪਾਂ ਜਿੰਨਾ ਟਾਈਮ ਖਾਂਦੇ ਆ ਉਨਾ ਟਾਈਮ ਉਹ ਚੀਜ਼ ਦਾ ਸਾਡੇ ਸਰੀਰ ਤੇ ਅਸਰ ਰਹਿੰਦਾ। ਜਦੋਂ ਉਹਦਾ ਅਸਰ ਘਟ ਗਿਆ, ਆਪਾਂ ਫੇਰ ਉਵੇਂ ਦੇ ਉਵੇਂ ਹੀ। ਮਤਲਬ ਕਿ ਇੱਕ ਟੱਕਰਾਂ ਮਾਰਨ ਵਾਲਾ ਕੰਮ ਆ। ਇਹਦੇ ਵਿੱਚ ਕੀ ਆ, ਦੇਸੀ ਜੜੀਆਂ ਬੂਟੀਆਂ ਨੇ, ਇਹਦਾ ਮਤਲਬ ਨਾ ਕੋਈ ਤੁਹਾਨੂੰ ਸਾਈਡ ਇਫੈਕਟ ਆ। ਹੁਣ ਉਹ ਗੋਲੀ ਖਾਂਦੇ ਆ ਆਪਾਂ, ਇੱਕ ਪ੍ਰੋਬਲਮ ਨੂੰ ਦੂਰ ਕਰਦੇ ਆ, ਦਸ ਪ੍ਰੋਬਲਮ ਅਸੀਂ ਹੋਰ ਨਾਲ ਲੈ ਆਉਂਦੇ ਆ। ਜਿਵੇਂ ਉਹਨੇ ਕੀ ਕਰਨਾ, ਸਾਡੇ ਲੀਵਰ ਖਰਾਬ ਕਰ ਦੇਣਾ, ਗੁਰਦਿਆਂ ਦੀ ਮਤਲਬ ਪ੍ਰੋਬਲਮ ਆ ਜਿਹੜੀ ਉਹ ਆ ਜਾਊਗੀ ਸਾਨੂੰ, ਸਾਡੇ ਹਾਰਟ ਤੇ ਬਹੁਤ ਕੰਮ ਕਰਦੀ ਆ, ਅੱਖਾਂ ਦੀ ਨਿਗਾਹ ਘਟ ਜਾਊਗੀ। ਮਤਲਬ ਐਵੇਂ ਦੀਆਂ ਚੀਜ਼ਾਂ ਨੇ ਜਿਹੜੀਆਂ ਉਹਦੇ ਸਾਈਡ ਇਫੈਕਟ ਨੇ ਜਿਹੜੇ ਬਹੁਤ ਜ਼ਿਆਦਾ ਨੇ।
ਅੱਛਾ, ਆਮ ਵੀ ਇਹ ਵੀ ਕਿਹਾ ਜਾਂਦਾ ਕਿ ਕੋਈ ਵੀ ਬੰਦਾ ਕਿਸੇ ਵੀ ਚੀਜ਼ ਨੂੰ ਖਾਣ ਲੱਗ ਜਾਂਦਾ ਜਾਂ ਪੀਣ ਲੱਗ ਜਾਂਦਾ ਜਾਂ ਕੋਈ ਨਸ਼ਾ ਵੀ ਕਰਦਾ, ਉਸ ਦਾ ਆਦੀ ਹੋ ਜਾਂਦਾ, ਜਾਂ ਕੋਈ ਕਈ ਵਾਰ ਨਸ਼ਾ ਛਡਾਊ ਜਿਹੜੇ ਛਡਾਉਣ ਦਾ ਦਾਅਵਾ ਕਰਦੇ ਨੇ, ਉਹਨਾਂ ਦੇ ਉੱਤੇ ਬੜਾ ਇਲਜ਼ਾਮ ਲੱਗਦਾ ਕਿ ਉਹਨਾਂ ਨੇ ਸ਼ਰਾਬ ਤਾਂ ਛਡਾਤੀ ਜੀ ਪਰ ਗੋਲੀਆਂ ਤੇ ਲਾਤਾ। ਇਹ ਨਾ ਹੋਵੇ ਵੀ ਬਾਅਦ ਦੇ ਵਿੱਚ ਇਹ ਤੁਹਾਡੀ ਕੈਪਸੂਲ ਕੋਈ ਖਾਣ ਲੱਗ ਜੇ ਤੇ ਬਾਅਦ ਦੇ ਵਿੱਚ ਉਹਨੂੰ ਇੰਨੀ ਨੀਡ ਹੋਵੇ ਕਿ ਉਹ ਛੱਡ ਹੀ ਨਾ ਸਕੇ ਤੇ ਲਗਾ ਓਹੋ ਲਾਈਟ ਹੀ ਭੱਜ ਗਈ। ਹੁਣ ਤੁਹਾਨੂੰ ਬਾਹਰ ਲੈ ਚੱਲਦੇ ਹਾਂ ਅਗਲੀ ਗੱਲਬਾਤ ਦੇ ਲਈ, ਕਿਉਂਕਿ ਬਾਈ ਜੀ ਹੁਰੀ ਤੋਂ ਪੁੱਛਣੇ ਨੇ ਬਹੁਤ ਸਾਰੇ ਸਵਾਲ ਨੇ ਜਿਹੜੇ ਪੁੱਛਣ ਵਾਲੇ ਰਹਿ ਗਏ, ਪਰ ਅਚਾਨਕ ਲਾਈਟ ਚਲੀ ਗਈ ਹੈ। ਆਪਾਂ ਬਾਹਰ ਜਾ ਕੇ ਗੱਲ ਕਰਦੇ ਹਾਂ ਤੇ ਬਾਈ ਹੋਰਾਂ ਤੋਂ ਹੋਰ ਸਬਕ ਜਿਹੜੀ ਜਾਣਕਾਰੀ ਹੈ ਹਾਸਲ ਕਰਦੇ ਹਾਂ। ਆਜੋ ਬਾਈ ਜੀ। ਤੇ ਬਾਈ ਜੀ, ਤੁਸੀਂ ਜਾਣਕਾਰੀ ਦੇ ਰਹੇ ਸੀ, ਹਾਲਾਂਕਿ ਬਾਹਰ ਸਾਨੂੰ ਕੋਈ ਜਗ੍ਹਾ ਨਹੀਂ ਮਿਲੀ, ਅਸੀਂ ਜਿੱਥੇ ਖੜੇ ਸੀ ਉੱਥੋਂ ਬਾਹਰ ਆਉਣ ਦੀ ਕੋਸ਼ਿਸ਼ ਕੀਤੀ ਕਿ ਬਾਹਰ ਆ ਕੇ ਸ਼ੂਟ ਕਰਦੇ ਹਾਂ, ਪਰ ਬਾਹਰ ਤਾਂ ਜਗ੍ਹਾ ਨਹੀਂ ਮਿਲੀ। ਇੱਕ ਵਾਰ ਫਿਰ ਤੋਂ ਸਾਨੂੰ ਅੰਦਰ ਹੀ ਆਉਣਾ ਪਿਆ, ਪਰ ਇੱਥੇ ਥੋੜੀ ਰੋਸ਼ਨੀ ਹੈਗੀ ਹੈ ਤੇ ਰੋਸ਼ਨੀ ਦੇ ਵਿੱਚ ਆਪਾਂ ਜਿਹੜੀ ਕੰਟੀਨਿਊ ਕਰ ਸਕਦੇ ਹਾਂ ਗੱਲਬਾਤ। ਬਾਈ ਜੀ, ਜਿਵੇਂ ਮੈਂ ਕਹਿ ਰਿਹਾ ਸੀ, ਬਹੁਤ ਕਹਿ ਰਿਹਾ ਸੀ ਕਿ ਬਹੁਤ ਸਾਰੀਆਂ ਨਸ਼ਾ ਛਡਾਉਣ ਵਾਲਿਆਂ ਤੇ ਇਲਜ਼ਾਮ ਲੱਗਦਾ ਹੈ ਕਿ ਉਹ ਇੱਕ ਨਸ਼ਾ ਤਾਂ ਛਡਾ ਆਉਂਦੇ ਨੇ ਪਰ ਉਹਨਾਂ ਨੂੰ ਮੈਡੀਕਲ ਨਸ਼ੇ ਤੇ ਲਾ ਆਉਂਦੇ ਨੇ, ਉਸ ਤਰੀਕੇ ਦੇ ਨਾਲ ਤਾਂ ਨਹੀਂ ਹੋਏਗਾ ਕਿ?
ਘੁੰਮ ਕੇ ਇੱਧਰ ਨੂੰ ਆ ਜਾਓ। ਸਰ ਨਹੀਂ, ਇਹ ਦੇਸੀ ਆ, ਮਤਲਬ ਕੁਦਰਤੀ ਆ, ਕੁਦਰਤੀ ਉਹ ਇਹਦੇ ਵਿੱਚ ਜੜੀਆਂ ਬੂਟੀਆਂ ਪਾਈਆਂ ਜਾਂਦੀਆਂ ਨੇ, ਜਿਹਦਾ ਸਾਡੇ ਸਰੀਰ ਤੇ ਕੋਈ ਮਤਲਬ ਐਵੇਂ ਦਾ ਕੋਈ ਸਾਈਡ ਇਫੈਕਟ ਨਹੀਂ ਹੁੰਦਾ।
ਹੂੰ ਠੀਕ ਹੈ। ਹੂੰ
ਇਹਦਾ ਕੀ ਆ, ਕਿਸੇ ਪੱਤੇ ਦੀ ਜੜ ਲੈ ਲਈ, ਪੌਦੇ ਦੀ ਜੜ ਲੈ ਲਈ, ਕਿਸੇ ਦੇ ਪੱਤੇ ਲੈ ਲਏ, ਪੱਤੇ ਖਾਣ ਨਾਲ ਜਾਂ ਜੜਾਂ ਖਾਣ ਨਾਲ ਸਾਡੇ ਸਰੀਰ ਤੇ ਕੋਈ ਅਸਰ ਹੀ ਨਹੀਂ ਹੁੰਦਾ, ਨਾ ਕੋਈ ਸਾਈਡ ਇਫੈਕਟ ਹੁੰਦਾ ਜੀ,
ਹੂੰ ਠੀਕ ਹੈ ਜੀ। ਓਕੇ, ਮਤਲਬ ਇਹਦਾ ਨੋ ਸਾਈਡ ਇਫੈਕਟ ਹੈ, ਬਸ ਫਾਇਦੇ ਹੀ ਫਾਇਦੇ ਨੇ।
ਕੋਈ ਸਾਈਡ ਇਫੈਕਟ ਨਹੀਂ।
ਜਿਨ੍ਹਾਂ ਦਾ ਸਰੀਰ ਟੁੱਟਦਾ ਜਾਂ ਫਿਜ਼ੀਕਲ ਡਾਊਨ ਨੇ ਜਾਂ ਫਿਜ਼ੀਕਲ ਰਿਲੇਸ਼ਨ ਬਣਾਉਣ ਦੇ ਵਿੱਚ ਉਹ ਕਮਜ਼ੋਰੀ ਮਹਿਸੂਸ ਕਰਦੇ ਨੇ ਤਾਂ ਸਾਰੇ ਠੀਕ ਹੋ ਜਾਣਗੇ। ਅੱਛਾ, ਇੱਕ ਇੱਕ ਹੋਰ ਮਾਰਕੀਟ ਦੇ ਵਿੱਚ ਬੜਾ ਚੱਲਦਾ ਹੈ ਕਿ ਤੁਸੀਂ ਆਹ ਦਵਾਈ ਖਾ ਲਓ, ਤੁਹਾਡੇ ਅੰਗ ਜਿਹੜਾ ਅੰਗ ਹੈ ਉਹਦਾ ਸਾਈਜ਼ ਮੋਟਾ ਹੋ ਜਾਊਗਾ ਜਾਂ ਵੱਡਾ ਹੋ ਜਾਊਗਾ, ਉਹ ਉਹਦੇ ਵਿੱਚ ਕਿੰਨੀ ਕੁ ਸੱਚਾਈ ਹੈ?
ਹਾਂਜੀ ਹਾਂਜੀ।
ਉਹਦੇ ਵਿੱਚ ਵੀ ਇਹ ਕੰਮ ਕਰਦੀ ਹੈ ਜੀ?
ਨਹੀਂ ਜੀ ਨਹੀਂ, ਇਹ ਉਹਦੇ ਵਿੱਚ ਨਹੀਂ ਕੰਮ ਕਰਦਾ, ਕਿਉਂਕਿ ਸਾਡੀ ਪਰਮਾਤਮਾ ਨੇ ਬਾਡੀ ਦਿੱਤੀ ਆ, ਬਾਡੀ ਦੇ ਹਿਸਾਬ ਨਾਲ ਸਾਡੇ ਅੰਗ ਪੈਰ ਨੇ।
ਹੂੰ
ਇਹ ਨਹੀਂ ਹੁੰਦਾ ਕਦੇ ਵੀ ਵੀ ਆਪਣੀ ਇੱਕ ਲੱਤ ਛੋਟੀ ਹੋ ਗਈ, ਇੱਕ ਵੱਡੀ ਹੋ ਗਈ।
ਹੂੰ
ਜੋ ਸਾਡਾ ਮਤਲਬ ਨੈਚੁਰਲ ਪਾਰਟ ਆ ਉਹੀ ਰਹਿਣਾ, ਉੱਨੀ ਇੱਕੀ ਦਾ ਫਰਕ ਪੈ ਸਕਦਾ, ਮਤਲਬ ਐਵੇਂ ਦਾ ਕੁਝ ਨਹੀਂ ਹੁੰਦਾ। ਮਤਲਬ ਉਹ ਥੋੜਾ ਮੋਟਾ ਫਰਕ ਪੈ ਸਕਦਾ, ਜ਼ਿਆਦਾ ਨਹੀਂ ਪੈ ਸਕਦਾ।
ਅੱਛਾ, ਜੇ ਹੁਣ ਜਿੰਨੇ ਦਰਸ਼ਕ ਨੇ ਇਸ ਵੀਡੀਓ ਨੂੰ ਦੇਖ ਰਹੇ ਨੇ, ਜਿਹੜੇ ਜੇਕਰ ਤੁਹਾਡੇ ਕਿਸੇ ਦੋਸਤ ਨੂੰ ਜਾਂ ਰਿਸ਼ਤੇਦਾਰ ਨੂੰ ਜਾਂ ਤੁਹਾਡੇ ਖਾਸ ਨੂੰ ਅਜਿਹੀ ਕੋਈ ਸਮੱਸਿਆ ਤਾਂ ਇਸ ਵੀਡੀਓ ਨੂੰ ਉਹਨਾਂ ਤੱਕ ਪਹੁੰਚਾ ਦਿਓ, ਤੇ ਵੀਡੀਓ ਜੇਕਰ ਤੁਸੀਂ ਸ਼ੇਅਰ ਕਰਦੇ ਹੋ ਤੁਹਾਡੀ ਪ੍ਰਾਈਵੇਸੀ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਊਗਾ ਤੇ ਤੁਹਾਡੀ ਪ੍ਰਾਈਵੇਸੀ ਕਿਤੇ ਵੀ ਲੀਕ ਨਹੀਂ ਕੀਤੀ ਜਾਊਗੀ। ਤੁਸੀਂ ਇਸ ਪ੍ਰੋਡਕਟ ਨੂੰ ਬੁਲਾ ਸਕਦੇ ਹੋ। ਤੇ ਇੱਕ ਪ੍ਰੋਡਕਟ ਹੋਰ ਵੀ ਸੀ ਜਿਹੜਾ ਕਿ ਬਾਈ ਜੀ ਸ਼ਿਲਾਜੀਤ, ਤੇ ਜੇਕਰ ਤੁਸੀਂ ਬਾਈ ਜੀ ਦੇ ਕਹਿਣ ਦੇ ਭਾਵ ਦੇ ਅਨੁਸਾਰ ਹੈ ਕਿ ਜੇਕਰ ਤੁਸੀਂ ਤੁਰੰਤ ਇਸ ਦਵਾਈ ਨੂੰ ਖਰੀਦਦੇ ਹੋ ਜਾਂ ਤੁਸੀਂ ਆਨਲਾਈਨ ਜੇ ਖਰੀਦਣਾ ਚਾਹੁੰਦੇ ਹੋ ਤਾਂ ਕਾਲ ਹੈ ਜਿਹੜੀ ਕਰ ਸਕਦੇ ਹੋ, ਨੰਬਰ ਨੀਚੇ ਫਲੈਸ਼ ਕੀਤਾ ਜਾ ਰਿਹਾ। ਤੇ ਜੇਕਰ ਤੁਸੀਂ ਵੀਡੀਓ ਨੂੰ ਸ਼ੇਅਰ ਕਰਦੇ ਹੋ ਜਾਂ ਤੁਰੰਤ ਆਰਡਰ ਕਰਦੇ ਹੋ ਤਾਂ ਤੁਹਾਨੂੰ ਗਿਫਟ ਹੈ, ਬਾਈ ਸ਼ਿਲਾਜੀਤ ਹੋਰੀ ਵੀ ਗਿਫਟ ਦੇਣਗੇ। ਬਾਕੀ ਬਾਈ ਜੀ ਹੋਰੀ ਦੱਸ ਦਿੰਦੇ ਨੇ। ਬਾਈ ਜੀ, ਇਹਨਾਂ ਦੇ ਨਾਲ ਇਹ ਫ੍ਰੀ ਹੋਊਗਾ ਜੀ?
ਹਾਂਜੀ ਹਾਂਜੀ ਸਰ, ਮੈਨ ਪਾਵਰ ਦੇ ਨਾਲ ਸ਼ਿਲਾਜੀਤ ਕੈਪਸੂਲ ਆ ਜਿਹੜਾ, ਉਹ ਬਿਲਕੁਲ ਮਤਲਬ ਫ੍ਰੀ ਦਵਾਂਗੇ ਆਪਾਂ।
ਹਾਂਜੀ, ਠੀਕ ਹੈ ਜੀ। ਤੇ ਇਹਦਾ ਫਾਇਦਾ ਕੀ ਕੀ ਹੁੰਦਾ ਸ਼ਿਲਾਜੀਤ ਦਾ?
ਸਰ ਇਹਦਾ ਫਾਇਦਾ ਜਿਵੇਂ ਕਮਜ਼ੋਰੀ ਆ ਉਹਦੇ ਵਾਸਤੇ, ਸ਼ੂਗਰ ਵਾਲੇ ਮਰੀਜ਼ਾਂ ਵਾਸਤੇ, ਜਿਵੇਂ ਸ਼ੂਗਰ ਵਾਲੇ ਮਰੀਜ਼ਾਂ ਨੂੰ ਆਮ ਸੈਕਸ਼ੂਅਲ ਪ੍ਰੋਬਲਮ ਆ ਜਾਂਦੀ ਆ, ਉਹਦੇ ਤੇ ਇਹਦਾ ਬਹੁਤ ਵਧੀਆ ਰਿਜ਼ਲਟ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ, ਜਿਵੇਂ ਸ਼ੂਗਰ ਤੁਹਾਨੂੰ ਪਤਾ ਇੱਕ ਵਾਰੀ ਜਦੋਂ ਸ਼ੂਗਰ ਬੰਦੇ ਨੂੰ ਹੋ ਗਈ ਤਾਂ ਕਮਜ਼ੋਰੀ ਉਹਨੂੰ ਆਟੋਮੈਟਿਕ ਹੀ ਆ ਜਾਂਦੀ ਆ, ਉਹਦੇ ਵਾਸਤੇ ਬਹੁਤ ਵਧੀਆ ਰਿਜ਼ਲਟ।
ਠੀਕ ਹੈ ਜੀ। ਅੱਛਾ, ਉਂਝ ਆਮ ਸੁਣਨ ਨੂੰ ਮਿਲਦਾ ਕਿ ਸ਼ਿਲਾਜੀਤ ਵੀ ਫਿਜ਼ੀਕਲ ਰਿਲੇਸ਼ਨ ਦੇ ਲਈ ਵਰਤੀ ਜਾਂਦੀ ਹੈ, ਤੇ ਮੈਨ ਪਾਵਰ ਤੇ ਸ਼ਿਲਾਜੀਤ ਇਹ ਇੱਕੋ ਚੀਜ਼ ਹੋ ਗਈ ਫਿਰ?
ਨਹੀਂ, ਇੱਕ ਨਹੀਂ ਜੀ, ਇਹ ਅਲੱਗ-ਅਲੱਗ ਚੀਜ਼ ਆ।
ਹਾਂਜੀ।
ਤੇ ਸ਼ਿਲਾਜੀਤ ਨੂੰ ਆਪਾਂ ਦਰਦਾਂ ਵਾਸਤੇ ਵੀ ਵਰਤਦੇ ਹਾਂ ਸਰੀਰ ਦੇ।
ਠੀਕ ਹੈ ਜੀ।
ਜਿਵੇਂ ਸਰੀਰ ਦੇ ਵਿੱਚ ਕੋਈ ਦਰਦ ਹੁੰਦਾ ਉਹਦੇ ਵਾਸਤੇ ਵੀ ਵਰਤਦੇ ਹਾਂ ਆਪਾਂ।
ਠੀਕ ਹੈ ਜੀ।
ਜੇ ਕੋਈ ਤੁਹਾਨੂੰ ਕਮ ਮਤਲਬ ਕਮਜ਼ੋਰੀ ਕਾਰਨ ਸਰੀਰ ਦੇ ਵਿੱਚ ਦਰਦ ਹੁੰਦਾ, ਕੋਈ ਡਿਸਕ ਦੀ ਪ੍ਰੋਬਲਮ ਆ, ਕੋਈ ਗੋਡੇ ਦੁਖਦੇ ਨੇ, ਮੋਢਿਆਂ ਦੇ ਵਿੱਚ ਦਰਦ ਹੁੰਦਾ, ਲੱਤਾਂ ਸੁੰਨ ਰਹਿੰਦੀਆਂ ਨੇ, ਉਹਦੇ ਵਾਸਤੇ ਵੀ ਤੁਹਾਡਾ ਰਿਜ਼ਲਟ ਆ ਜਿਹੜਾ ਮਤਲਬ ਬਿਲਕੁਲ ਠੀਕ ਹੋ ਜਾਣੀ ਪ੍ਰੋਬਲਮ।
ਠੀਕ ਹੈ ਬਾਈ ਜੀ, ਬਹੁਤ ਬਹੁਤ ਸ਼ੁਕਰੀਆ ਤੁਸੀਂ ਸਮਾਂ ਦਿੱਤਾ। ਜੇਕਰ ਤੁਸੀਂ ਖਰੀਦਣਾ ਚਾਹੁੰਦੇ ਹੋ, ਜੇਕਰ ਤੁਹਾਡੇ ਘਰ ਦੇ ਵਿੱਚ, ਗੁਆਂਢ ਦੇ ਵਿੱਚ, ਰਿਸ਼ਤੇਦਾਰੀ ਦੇ ਵਿੱਚ, ਦੋਸਤਾਂ ਦੇ ਵਿੱਚ ਕਿਸੇ ਦਾ ਸਰੀਰ ਟੁੱਟਦਾ ਹੈ ਜਾਂ ਫਿਰ ਸਰੀਰ ਦੇ ਵਿੱਚ ਫਿਜ਼ੀਕਲ ਸਮੱਸਿਆ ਜਾਂ ਵਿਆਹੁਤਾ ਜੀਵਨ ਹੈ ਜਿਹੜਾ ਬਹੁਤ ਜ਼ਿਆਦਾ ਝਗੜੇ ਚੱਲ ਰਹੇ ਨੇ, ਸਾਡੇ ਸਮਾਜ ਦੇ ਵਿੱਚ ਅਕਸਰ ਦੇਖਣ ਨੂੰ ਮਿਲਦਾ ਕਿ ਫਿਜ਼ੀਕਲ ਰਿਲੇਸ਼ਨ ਬਹੁਤ ਵੱਡਾ ਕਾਰਨ ਬਣ ਰਿਹਾ ਅੱਜ ਦੇ ਦੌਰ ਦੇ ਵਿੱਚ ਕਿ ਲੜਾਈ ਝਗੜੇ ਦਾ, ਚਿੜਚਿੜਾਪਨ ਦਾ, ਕਲੇਸ਼ ਦਾ ਤੇ ਤਲਾਕ ਤੱਕ ਵੀ ਬਹੁਤ ਸਾਰੇ ਕੇਸਾਂ ਦੇ ਵਿੱਚ ਗੱਲ ਪਹੁੰਚੀ ਹੈ। ਤੁਹਾਨੂੰ ਜ਼ਰੂਰਤ ਹੈ, ਤੁਹਾਡੇ ਦੋਸਤ ਨੂੰ ਜ਼ਰੂਰਤ ਹੈ, ਰਿਸ਼ਤੇਦਾਰ ਨੂੰ ਜ਼ਰੂਰਤ ਹੈ, ਤਾਂ ਤੁਸੀਂ ਇਹ ਚੀਜ਼ ਨੂੰ ਜ਼ਰੂਰ ਖਰੀਦ ਸਕਦੇ ਹੋ। ਤੇ ਨੰਬਰ ਨੀਚੇ ਫਲੈਸ਼ ਕੀਤੇ ਜਾ ਰਹੇ ਨੇ, ਇਸ ਨੰਬਰ ਤੇ ਤੁਸੀਂ ਸੰਪਰਕ ਕਰਨਾ ਹੈ ਤੇ ਆਨਲਾਈਨ ਤੁਸੀਂ ਘਰ ਬੈਠੇ ਆਰਡਰ ਕਰ ਸਕਦੇ ਹੋ। ਇਸ ਦੌਰਾਨ ਤੁਹਾਡੀ ਪ੍ਰਾਈਵੇਸੀ ਦਾ ਖਾਸ ਤੌਰ ਤੇ ਧਿਆਨ ਰੱਖਿਆ ਜਾਏਗਾ। ਕਿਸੇ ਨੂੰ ਵੀ ਜਿਹੜੀ ਤੁਹਾਡਾ ਐਡਰੈਸ ਹੈ ਜਾਂ ਪਤਾ ਹੈ, ਕਿਸੇ ਨੂੰ ਨਹੀਂ ਦੱਸਿਆ ਜਾਊਗਾ ਤੇ ਖਾਸ ਤੌਰ ਤੇ ਪ੍ਰਾਈਵੇਸੀ ਦਾ ਧਿਆਨ ਰੱਖਿਆ ਜਾਊਗਾ ਤੇ ਤੁਸੀਂ ਬੇਝਿਜਕ ਹੋ ਕੇ ਇਸ ਪ੍ਰੋਡਕਟ ਨੂੰ ਆਪਣੇ ਘਰ ਦੇ ਵਿੱਚ ਬੈਠੇ ਬੈਠੇ ਮੰਗਵਾ ਸਕਦੇ ਹੋ। ਬਾਈ ਜੀ, ਲਾਸਟ ਦੇ ਵਿੱਚ ਤੁਸੀਂ ਕੁਝ ਕਹਿਣਾ ਚਾਹੋ?
ਸਰ ਬਸ ਤੁਸੀਂ ਆਰਡਰ ਕਰੋ, ਆ ਜਿਹੜੀ ਮਤਲਬ ਕੋਰੀਅਰ ਚਾਰਜ ਆ ਉਹ ਬਿਲਕੁਲ ਫ੍ਰੀ ਹੈ ਜੀ।
ਜੀ, ਬਹੁਤ ਬਹੁਤ ਸ਼ੁਕਰੀਆ ਬਾਈ ਜੀ।